ਸਤਿ ਸ਼੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡਾ ਵਿੱਚ ਕਾਰਬਨ ਟੈਕਸ ਖਤਮ, ਲੋਕਾਂ ਨੂੰ $300 ਦਾ ਹੋਵੇਗਾ ਫਾਇਦਾ। 16 ਸੈਂਟ ਪ੍ਰਤੀ ਲੀਟਰ ਸਸਤਾ ਹੋਇਆ ਤੇਲ। 43 ਮੁਲਕਾਂ ਦੇ ਲੋਕਾਂ ਨੂੰ ਟਰੰਪ ਦੀ ਆਰਜ਼ੀ ਰਾਹਤ, ਅਮਰੀਕਾ ਸਰਕਾਰ ਨੇ ਦਾਖਲੇ ਤੇ ਪਾਬੰਦੀ ਟਾਲੀ। ਵੈਨਕੂਵਰ ਹਵਾਈ ਅੱਡੇ ਤੋਂ 149 ਕਿਲੋ ਚਿੱਟਾ ਫੜਿਆ। ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਹਾਂਗਕਾਂਗ ਭੇਜੀ ਜਾ ਰਹੀ ਸੀ ਖੇਪ। 6 ਸ਼ੱਕੀਆਂ ਨੂੰ RCMP ਦੇ ਸਪੁਰਦ ਕੀਤਾ। ਆਸਟ੍ਰੇਲੀਆ ਵਿੱਚ ਪੰਜਾਬੀ ਟਰੱਕ ਡਰਾਈਵਰ ਦੀ ਦਰਦਨਾਕ ਮੌਤ, ਬੇਕਾਬੂ ਹੋ ਕੇ ਦਰਖਤ ਵਿੱਚ ਵੱਜਿਆ ਟਰੱਕ। ਕਾਰਬਨ ਟੈਕਸ ਖਤਮ ਹੋਣ ਮਗਰੋਂ ਕੈਨੇਡਾ ਵਿੱਚ ਅੱਜ ਤੋਂ ਤੇਲ 18 ਸੈਂਟ ਪ੍ਰਤੀ ਲੀਟਰ ਤੱਕ ਸਸਤਾ ਹੋ ਗਿਆ ਹੈ ਅਤੇ ਸਾਲਾਨਾ ਆਧਾਰ ਤੇ ਕੈਨੇਡੀਅਨਜ਼ ਨੂੰ $300 ਦੀ ਬਚਤ ਹੋਣ ਦੇ ਆਸਾਰ ਨੇ। GasBuddy.com ਦੇ ਪੈਟਰੋਲੀਅਮ ਵਿਸ਼ਲੇਸ਼ਕ ਪੈਟਰਿਕ ਡਹਾਨ ਨੇ ਦੱਸਿਆ ਕਿ ਖਪਤਕਾਰਾਂ ਨੂੰ ਔਸਤ 15 ਤੋਂ 16 ਸੈਂਟ ਪ੍ਰਤੀ ਲੀਟਰ ਦਾ ਫਾਇਦਾ ਹੋਵੇਗਾ, ਪਰ ਡੀਜ਼ਲ ਦੇ ਮਾਮਲੇ ਵਿੱਚ ਬਚਤ ਦਾ ਅੰਕੜਾ 20 ਸੈਂਟ ਪ੍ਰਤੀ ਲੀਟਰ ਤੱਕ ਜਾ ਸਕਦਾ ਹੈ। ਉਹਨਾਂ ਕਿਹਾ ਕਿ ਜ਼ਿਆਦਾਤਰ ਗੈਸ ਸਟੇਸ਼ਨਾਂ ਤੇ ਅੱਧੀ ਰਾਤ ਤੋਂ ਹੀ ਘਟੀਆਂ ਕੀਮਤਾਂ ਲਾਗੂ ਹੋ ਗਈਆਂ, ਪਰ ਕੁਝ ਗੈਸ ਸਟੇਸ਼ਨ ਆਟੋਮੈਟਿਕ ਨਾ ਹੋਣ ਕਾਰਨ ਖਪਤਕਾਰਾਂ ਨੂੰ ਮੰਗਲਵਾਰ ਸ਼ਾਮ ਤੱਕ ਹੀ ਸਸਤਾ ਤੇਲ ਮਿਲ ਸਕੇਗਾ। ਮਾਹਰਾਂ ਦਾ ਕਹਿਣਾ ਹੈ ਕਿ ਤੇਲ ਕੀਮਤਾਂ ਘਟਣ ਜਾਂ ਵਧਣ ਪਿੱਛੇ ਕਈ ਕਾਰਨ ਜ਼ਿੰਮੇਵਾਰ ਹੁੰਦੇ ਨੇ ਅਤੇ ਕੌਮਾਂਤਰੀ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਇਸ ਵੇਲੇ ਉੱਪਰ ਵੱਲ ਜਾ ਰਹੀਆਂ ਨੇ। ਫਿਰ ਵੀ ਕੁੱਲ ਮਿਲਾ ਕੇ ਗੈਸ ਟੈਂਕ ਫੁੱਲ ਕਰਵਾਉਣ ਵਾਲਿਆਂ ਨੂੰ $6 ਦੀ ਬਚਤ ਜ਼ਰੂਰ ਹੋ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵਿੱਚ ਕੰਜ਼ਿਊਮਰ ਕਾਰਬਨ ਟੈਕਸ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਲਿਆਂਦਾ ਗਿਆ ਤਾਂ ਕਿ ਫੋਸਿਲ ਫਿਊਲਸ ਦੀ ਵਰਤੋਂ ਘਟਾਉਂਦਿਆਂ ਗ੍ਰੀਨ ਹਾਊਸ ਗੈਸਾਂ ਦੀ ਪੈਦਾਇਸ਼ ਘੱਟ ਤੋਂ ਘੱਟ ਕੀਤੀ ਜਾ ਸਕੇ। ਮਾਰਕ ਕਾਰਨੀ ਵੱਲੋਂ ਸੱਤਾ ਸੰਭਾਲਣ ਮਗਰੋਂ ਕਾਰਬਨ ਟੈਕਸ ਹਟਾਉਣ ਦਾ ਵਾਅਦਾ ਕੀਤਾ ਗਿਆ ਸੀ ਅਤੇ 1 ਅਪ੍ਰੈਲ ਤੋਂ ਇਹ ਖਤਮ ਕਰ ਦਿੱਤਾ ਗਿਆ ਹੈ। ਭਾਵੇਂ ਆਮ ਲੋਕਾਂ ਤੋਂ ਕਾਰਬਨ ਟੈਕਸ ਹਟਾਇਆ ਜਾ ਚੁੱਕਾ ਹੈ, ਪਰ ਉਦਯੋਗਿਕ ਖੇਤਰ ਵਿੱਚ ਇਸ ਨੂੰ ਬਰਕਰਾਰ ਰੱਖਿਆ ਗਿਆ ਹੈ। ਦੂਜੇ ਪਾਸੇ ਕੈਨੇਡਾ ਕਾਰਬਨ ਟੈਕਸ ਰਿਬੇਟ ਰਾਹੀਂ ਯੋਗ ਕੈਨੇਡੀਅਨਜ਼ ਨੂੰ ਤਿਮਾਹੀ ਟੈਕਸ ਮੁਕਤ ਅਦਾਇਗੀਆਂ ਰਾਹੀਂ ਕਾਰਬਨ ਟੈਕਸ ਦੇ ਰੂਪ ਵਿੱਚ ਵਸੂਲ ਕੀਤੀ ਰਕਮ ਵਾਪਸ ਕਰਨ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਫੈਡਰਲ ਸਰਕਾਰ ਦਾ ਦਾਅਵਾ ਹੈ ਕਿ ਕਾਰਬਨ ਟੈਕਸ ਅਦਾ ਕਰਨ ਵਾਲੇ 80% ਲੋਕਾਂ ਨੂੰ ਰਿਬੇਟ ਦੇ ਰੂਪ ਵਿੱਚ ਸਾਰੀ ਰਕਮ ਵਾਪਸ ਮਿਲ ਗਈ। ਹੁਣ ਕਾਰਬਨ ਟੈਕਸ ਦੇ ਖਤਮ ਹੁੰਦਿਆਂ ਹੀ ਇਹ ਰਿਬੇਟ ਵੀ ਖਤਮ ਕਰ ਦਿੱਤੀ ਗਈ ਹੈ ਅਤੇ ਅੰਤਮ ਕਿਸ਼ਤ ਦੇ ਰੂਪ ਵਿੱਚ ਵਾਪਸੀਯੋਗ ਰਕਮ ਜਲਦ ਹੀ ਕੈਨੇਡੀਅਨਜ਼ ਦੇ ਖਾਤੇ ਵਿੱਚ ਆ ਜਾਵੇਗੀ।
ਦੱਸ ਦਈਏ ਕਿ 31 ਮਾਰਚ ਦੀ ਸ਼ਾਮ ਤੱਕ ਕੈਨੇਡਾ ਵਿੱਚ ਗੈਸੋਲੀਨ ਦੀ ਔਸਤ ਕੀਮਤ $1.55 ਪ੍ਰਤੀ ਲੀਟਰ ਚੱਲ ਰਹੀ ਸੀ, ਜੋ ਪਿਛਲੇ ਸਾਲ ਦੇ ਮੁਕਾਬਲੇ 4 ਸੈਂਟ ਘੱਟ ਬਣਦੀ ਹੈ। ਕਾਰਬਨ ਟੈਕਸ ਖਤਮ ਹੋਣ ਮਗਰੋਂ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਤੇਲ ਦੀ ਔਸਤ ਕੀਮਤ $1.37 ਪ੍ਰਤੀ ਲੀਟਰ ਹੋ ਗਈ। ਗਰਮੀਆਂ ਦੌਰਾਨ ਕੈਨੇਡਾ ਵਿੱਚ ਤੇਲ ਦੀ ਮੰਗ ਵੱਧ ਜਾਂਦੀ ਹੈ ਅਤੇ ਕੀਮਤਾਂ ਵਧਣ ਲੱਗਦੀਆਂ ਨੇ, ਪਰ ਇਸ ਵਾਰ ਪੂਰੇ ਵਰ੍ਹੇ ਦੌਰਾਨ ਮੁਲਕ ਦੇ ਲੋਕ ਸਸਤੇ ਟੈਂਕ ਫੁੱਲ ਕਰਵਾ ਸਕਣਗੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਸੋਮਵਾਰ ਦੇਰ ਸ਼ਾਮ ਟਵੀਟ ਕਰਦਿਆਂ ਕਿਹਾ ਕਿ ਆਖਰਕਾਰ ਫੈਡਰਲ ਕਾਰਬਨ ਟੈਕਸ ਖਤਮ ਹੋ ਰਿਹਾ ਹੈ, ਜੋ ਹੁਣ ਤੱਕ ਦਾ ਸਭ ਤੋਂ ਬਦਤਰ ਟੈਕਸ ਮੰਨਿਆ ਗਿਆ। ਮਿਹਨਤਕਸ਼ ਕੈਨੇਡੀਅਨਜ਼ ਨੂੰ ਹੁਣ ਉਹਨਾਂ ਦੀ ਕਮਾਈ ਕਾਰਬਨ ਟੈਕਸ ਦੇ ਰੂਪ ਵਿੱਚ ਅਜਾਈਂ ਨਹੀਂ ਗਵਾਉਣੀ ਪਵੇਗੀ। Bureau report, Hamdard TV. ਆਓ ਹੁਣ ਚੱਲਦੇ ਹਾਂ ਟਰੰਪ ਸਰਕਾਰ ਵੱਲੋਂ ਲਏ ਵੱਡੇ ਫੈਸਲੇ ਨਾਲ ਸੰਬੰਧਿਤ ਖਬਰ ਵੱਲ। 43 ਮੁਲਕਾਂ ਦੇ ਲੋਕਾਂ ਦਾ ਅਮਰੀਕਾ ਵਿੱਚ ਦਾਖਲਾ ਬੰਦ ਕਰਨ ਦੀ ਯੋਜਨਾ ਟਰੰਪ ਸਰਕਾਰ ਵੱਲੋਂ ਫਿਲਹਾਲ ਟਾਲ ਦਿੱਤੀ ਗਈ ਹੈ। ਮੀਡੀਆ ਰਿਪੋਰਟਾਂ ਮੁਤਾਬਕ ਅਮਰੀਕਾ ਦੇ ਵਿਦੇਸ਼ ਵਿਭਾਗ ਵੱਲੋਂ ਪਾਬੰਦੀ ਵਾਸਤੇ ਲਾਜ਼ਮੀ ਸਿਫਾਰਸ਼ਾਂ ਦਾਖਲ ਕਰਨ ਵਿੱਚ ਅਸਫਲ ਰਹਿਣ ਤੇ ਮਾਮਲਾ ਲਟਕਦਾ ਨਜ਼ਰ ਆ ਰਿਹਾ ਹੈ। ਟਰੰਪ ਸਰਕਾਰ ਵੱਲੋਂ ਪਹਿਲੇ ਪੜਾਅ ਤਹਿਤ ਅਫਗਾਨਿਸਤਾਨ, ਈਰਾਨ, ਸੀਰੀਆ, ਕਿਊਬਾ ਅਤੇ ਉੱਤਰ ਕੋਰੀਆ ਸਣੇ 10 ਮੁਲਕਾਂ ਨਾਲ ਸੰਬੰਧਿਤ ਲੋਕਾਂ ਦੇ ਵੀਜ਼ਾ ਰੱਦ ਕਰਨ ਦਾ ਐਲਾਨ ਕੀਤਾ ਗਿਆ ਸੀ, ਜਦਕਿ ਦੂਜੇ ਪੜਾਅ ਤਹਿਤ ਹੈਤੀ, ਲਾਓਸ, ਮਿਆਂਮਾਰ ਅਤੇ ਦੱਖਣੀ ਸੂਡਾਨ ਵਰਗੇ ਮੁਲਕਾਂ ਦੇ ਲੋਕਾਂ ਨੂੰ ਰੋਕਣ ਦੀ ਯੋਜਨਾ ਐਲਾਨੀ ਗਈ। ਤੀਜਾ ਪੜਾਅ ਸਭ ਤੋਂ ਅਹਿਮ ਮੰਨਿਆ ਗਿਆ, ਜਿਸ ਤਹਿਤ ਪਾਕਿਸਤਾਨ, ਬੇਲਾਰੂਸ ਅਤੇ ਤੁਰਕਮੇਨਿਸਤਾਨ ਵਰਗੇ 26 ਮੁਲਕਾਂ ਨਾਲ ਸੰਬੰਧਿਤ ਲੋਕਾਂ ਨੂੰ ਵੀਜ਼ਾ ਜਾਰੀ ਕਰਨ ਤੇ ਆਰਜ਼ੀ ਰੋਕ ਲਾਉਣ ਦੀ ਤਿਆਰੀ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਬਾਅਦ ਵਿੱਚ ਰੂਸ ਨੂੰ ਵੀ ਸੂਚੀ ਵਿੱਚ ਸ਼ਾਮਲ ਕਰ ਦਿੱਤਾ ਗਿਆ, ਪਰ ਹੁਣ ਇਹਨਾਂ ਮੁਲਕਾਂ ਨੂੰ ਆਪਣੇ ਹਾਲਾਤ ਵਿੱਚ ਸੁਧਾਰ ਕਰਨ ਲਈ 60 ਦਿਨ ਦੀ ਮੋਹਲਤ ਦਿੱਤੀ ਗਈ ਹੈ। ਜੇ ਫਿਰ ਵੀ ਕਮੀਆਂ ਦੂਰ ਨਾ ਹੋਈਆਂ ਤਾਂ ਸੰਬੰਧਿਤ ਮੁਲਕਾਂ ਨੂੰ ਸੂਚੀ ਵਿੱਚ ਬਰਕਰਾਰ ਰੱਖਿਆ ਜਾਵੇਗਾ। ਚੇਤੇ ਰਹੇ ਕਿ ਡੋਨਲਡ ਟਰੰਪ ਵੱਲੋਂ ਆਪਣੇ ਪਹਿਲੇ ਕਾਰਜਕਾਲ ਦੌਰਾਨ ਮੁਸਲਮਾਨਾਂ ਦੀ ਬਹੁਗਿਣਤੀ ਵਾਲੇ 7 ਮੁਲਕਾਂ ਉੱਤੇ ਵੀਜ਼ਾ ਪਾਬੰਦੀਆਂ ਲਾਗੂ ਕੀਤੀਆਂ ਗਈਆਂ ਸਨ। ਮਾਹਰਾਂ ਦਾ ਕਹਿਣਾ ਹੈ ਕਿ ਅਮਰੀਕਾ ਪੁੱਜ ਰਹੇ ਸੈਲਾਨੀਆਂ ਦੀ ਗਿਣਤੀ ਵਿੱਚ ਵੱਡੀ ਕਟੌਤੀ ਨੂੰ ਵੇਖਦਿਆਂ ਫਿਲਹਾਲ ਪਾਬੰਦੀ ਵਾਲਾ ਫੈਸਲਾ ਟਾਲਣਾ ਹੀ ਬਿਹਤਰ ਕਦਮ ਸਾਬਤ ਹੋਵੇਗਾ। ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਮਹਿਕਮੇ ਵੱਲੋਂ ਮੁਲਕ ਵਿੱਚ ਥਾਂ-ਥਾਂ ਤੇ ਮਾਰੇ ਜਾ ਰਹੇ ਛਾਪਿਆਂ ਅਤੇ ਇਮੀਗ੍ਰੇਸ਼ਨ ਦਸਤਾਵੇਜ਼ਾਂ ਵਿੱਚ ਮਾਮੂਲੀ ਕਮੀ ਹੋਣ ਤੇ ਕੀਤੀ ਜਾ ਰਹੀ ਸਖਤ ਕਾਰਵਾਈ ਦੇ ਮੱਦੇਨਜ਼ਰ ਅਮਰੀਕਾ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਿੱਚ ਵੱਡੀ ਕਮੀ ਆਈ ਹੈ, ਜਿਸ ਦੇ ਸਿੱਟੇ ਵਜੋਂ ਟੂਰਿਜ਼ਮ ਸੈਕਟਰ ਨੂੰ 18 ਅਰਬ ਡਾਲਰ ਦਾ ਨੁਕਸਾਨ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ ਹੈ। ਮਾਰਚ ਵਿੱਚ ਅਮਰੀਕਾ ਦਾ ਗੇੜਾ ਲਾਉਣ ਦੀ ਯੋਜਨਾ ਬਣਾ ਚੁੱਕੇ 36% ਕੈਨੇਡੀਅਨ ਲੋਕਾਂ ਨੇ ਆਪਣਾ ਟ੍ਰਿਪ ਰੱਦ ਕਰ ਦਿੱਤਾ ਅਤੇ ਪਿਛਲੇ ਸਾਲ ਦੇ ਮੁਕਾਬਲੇ ਹਵਾਈ ਟਿਕਟਾਂ ਦੀ ਬੁਕਿੰਗ ਵਿੱਚ 70% ਕਮੀ ਦਰਜ ਕੀਤੀ ਗਈ। ਅਮਰੀਕਾ ਦਾ ਟੂਰਿਜ਼ਮ ਸੈਕਟਰ ਇਸ ਵੱਡੇ ਨੁਕਸਾਨ ਦੀ ਭਰਪਾਈ ਕਰਨਾ ਚਾਹੁੰਦਾ ਹੈ, ਪਰ 43 ਮੁਲਕਾਂ ਦੇ ਲੋਕਾਂ ਦੀ ਆਮਦ ਤੇ ਲੱਗਣ ਵਾਲੀ ਪਾਬੰਦੀ ਹਾਲਾਤ ਹੋਰ ਬਦਤਰ ਕਰ ਦੇਵੇਗੀ।
Bureau report, Hamdard TV. ਆਓ ਹੁਣ ਚੱਲਦੇ ਹਾਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੋਂ ਬਰਾਮਦ ਕੀਤੇ 149 ਕਿਲੋ ਚਿੱਟੇ ਨਾਲ ਸੰਬੰਧਿਤ ਖਬਰ ਵੱਲ। ਕੈਨੇਡੀਅਨ ਬਾਰਡਰ ਏਜੰਟਾਂ ਵੱਲੋਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੋਂ 149 ਕਿਲੋ ਮੈਥਮਫੈਟਾਮਿਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜੋ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਹਾਂਗਕਾਂਗ ਭੇਜੀ ਜਾ ਰਹੀ ਸੀ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਨਸ਼ੀਲੇ ਪਦਾਰਥ ਦੀ ਅੰਦਾਜ਼ਨ ਬਾਜ਼ਾਰ ਕੀਮਤ 5 ਲੱਖ ਡਾਲਰ ਬਣਦੀ ਹੈ ਅਤੇ 6 ਜਣਿਆਂ ਨੂੰ ਹਿਰਾਸਤ ਵਿੱਚ ਲੈਂਦਿਆਂ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਸਪੁਰਦ ਕਰ ਦਿੱਤਾ ਗਿਆ। CBSA ਦੇ ਪੈਸੀਫਿਕ ਰੀਜਨ ਦੀ ਡਾਇਰੈਕਟਰ ਨੀਨਾ ਪਟੇਲ ਨੇ ਦੱਸਿਆ ਕਿ ਬਾਰਡਰ ਅਫਸਰਾਂ ਨੇ ਨਸ਼ਾ ਤਸਕਰਾਂ ਦੇ ਮਨਸੂਬੇ ਨਾਕਾਮਯਾਬ ਕਰਦਿਆਂ ਭਾਰੀ ਮਿਕਦਾਰ ਵਿੱਚ ਨਸ਼ਾ ਬਰਾਮਦ ਕੀਤਾ, ਜੋ ਕੌਮਾਂਤਰੀ ਹਵਾਈ ਅੱਡੇ ਤੇ ਵਰਤੀ ਜਾ ਰਹੀ ਮੁਸਤੈਦੀ ਦਾ ਪ੍ਰਤੱਖ ਸਬੂਤ ਹੈ। ਨੀਨਾ ਪਟੇਲ ਮੁਤਾਬਕ ਪਹਿਲੀ ਬਰਾਮਦਗੀ 18 ਜਨਵਰੀ ਨੂੰ ਕੀਤੀ ਗਈ, ਜਦੋਂ ਬਾਰਡਰ ਅਫਸਰਾਂ ਨੇ ਦੋ ਸੂਟਕੇਸਿਸ ਵਿੱਚੋਂ ਬੇਬੀ ਯੋਡਾ ਗਿਫਟ ਰੈਪ ਵਾਲੇ ਪੈਕਟ ਬਰਾਮਦ ਕਰਦਿਆਂ ਇਹਨਾਂ ਵਿੱਚੋਂ 35.7 ਕਿਲੋ ਚਿੱਟਾ ਜ਼ਬਤ ਕੀਤਾ। ਬਾਰਡਰ ਏਜੰਸੀ ਮੁਤਾਬਕ ਚਿੱਟੇ ਦੀ ਇਹ ਖੇਪ ਹਾਂਗਕਾਂਗ ਭੇਜੀ ਜਾਣੀ ਸੀ। ਸਿਰਫ 2 ਹਫ਼ਤੇ ਬਾਅਦ ਬਾਰਡਰ ਅਫਸਰਾਂ ਵੱਲੋਂ ਹਾਂਗਕਾਂਗ ਲਿਜਾਏ ਜਾ ਰਹੇ ਦੋ ਸੂਟਕੇਸਿਸ ਵਿੱਚੋਂ 28.5 ਕਿਲੋ ਚਿੱਟਾ ਬਰਾਮਦ ਕੀਤਾ ਗਿਆ, ਜੋ ਕਾਫੀ ਬੈਗਸ ਵਿੱਚ ਲੁਕਾ ਕੇ ਲਿਜਾਇਆ ਜਾ ਰਿਹਾ ਸੀ। ਇਸ ਮਗਰੋਂ 16 ਫਰਵਰੀ ਨੂੰ ਬਾਰਡਰ ਅਫਸਰਾਂ ਵੱਲੋਂ ਆਸਟ੍ਰੇਲੀਆ ਜਾ ਰਹੇ ਇੱਕ ਮੁਸਾਫਰ ਦੇ ਸਮਾਨ ਵਿੱਚੋਂ 23.5 ਕਿਲੋ ਮੈਥਮਫੈਟਾਮਿਨ ਬਰਾਮਦ ਕੀਤੀ ਗਈ। ਸ਼ਾਤਰ ਨਸ਼ਾ ਤਸਕਰਾਂ ਵੱਲੋਂ ਮੈਥਮਫੈਟਾਮਿਨ ਨੂੰ ਤੌਲੀਏ ਵਿੱਚ ਲਪੇਟ ਕੇ ਰੱਖਿਆ ਗਿਆ ਸੀ ਅਤੇ ਇਸ ਦੀ ਸਮੈਲ ਦਬਾਉਣ ਵਾਸਤੇ ਸਿਰਕੇ ਦਾ ਛਿੜਕਾਅ ਕੀਤਾ ਗਿਆ। ਇਸੇ ਦੌਰਾਨ 19 ਫਰਵਰੀ ਨੂੰ ਵੈਨਕੂਵਰ ਹਵਾਈ ਅੱਡੇ ਤੇ ਦੋ ਸ਼ਿਪਮੈਂਟਸ ਵਿੱਚੋਂ 19.2 ਕਿਲੋ ਅਤੇ 16.4 ਕਿਲੋ ਮੈਥਮਫੈਟਾਮਿਨ ਬਰਾਮਦ ਕੀਤੀ ਗਈ, ਜੋ ਆਸਟ੍ਰੇਲੀਆ ਲਿਜਾਈ ਜਾ ਰਹੀ ਸੀ। 19 ਫਰਵਰੀ ਨੂੰ ਹੀ ਨਿਊਜ਼ੀਲੈਂਡ ਜਾ ਰਹੇ ਇੱਕ ਮੁਸਾਫਰ ਕੋਲੋਂ 25.5 ਕਿਲੋ ਮੈਥਮਫੈਟਾਮਿਨ ਜ਼ਬਤ ਕੀਤੀ ਗਈ, ਜਿਸ ਨੂੰ ਵੈਕਿਊਮ ਸੀਲਡ ਪੈਕਟਾਂ ਅੰਦਰ ਰੱਖਿਆ ਗਿਆ ਸੀ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵਿੱਚ ਵੱਖ-ਵੱਖ ਥਾਵਾਂ ਤੇ ਗੈਰ ਕਾਨੂੰਨੀ ਤਰੀਕੇ ਨਾਲ ਤਿਆਰ ਨਸ਼ੀਲੇ ਪਦਾਰਥਾਂ ਨੂੰ ਜਿੱਥੇ ਸੜਕੀ ਰਸਤੇ ਅਮਰੀਕਾ ਭੇਜਣ ਦੇ ਯਤਨ ਕੀਤੇ ਜਾਂਦੇ ਨੇ, ਉੱਥੇ ਹੀ ਨਸ਼ਾ ਤਸਕਰਾਂ ਵੱਲੋਂ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਯੂਰਪੀਅਨ ਮੁਲਕਾਂ ਵੱਲ ਵੀ ਜਾਲ ਵਿਛਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਂਦੀ। ਕੈਨੇਡਾ ਤੋਂ ਫੈਂਟਾਨਿਲ ਦੀ ਵੱਡੇ ਪੱਧਰ ਤੇ ਤਸਕਰੀ ਦਾ ਦੋਸ਼ ਲਾਉਂਦਿਆਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਟੈਰਿਫਸ ਦੀ ਧਮਕੀ ਦਿੱਤੀ ਗਈ ਸੀ। ਹਾਲਾਂਕਿ ਅਮਰੀਕਾ ਪੁੱਜਣ ਵਾਲੀ ਫੈਂਟਾਨਿਲ ਵਿੱਚ ਕੈਨੇਡਾ ਦਾ ਯੋਗਦਾਨ 1% ਵੀ ਨਹੀਂ ਬਣਦਾ। Bureau report, Hamdard TV. ਅਗਲੀ ਖਬਰ ਵੈਸਟਰਨ ਆਸਟ੍ਰੇਲੀਆ ਵਿੱਚ ਵਾਪਰੇ ਦਰਦਨਾਕ ਹਾਦਸੇ ਦੌਰਾਨ ਪੰਜਾਬੀ ਟਰੱਕ ਡਰਾਈਵਰ ਦੀ ਮੌਤ ਨਾਲ ਸੰਬੰਧਿਤ ਹੈ।
ਆਸਟ੍ਰੇਲੀਆ ਵਿੱਚ ਵਾਪਰੇ ਦਰਦਨਾਕ ਸੜਕ ਹਾਦਸੇ ਦੌਰਾਨ ਪੰਜਾਬੀ ਟਰੱਕ ਡਰਾਈਵਰ ਦਮ ਤੋੜ ਗਿਆ, ਜਿਸ ਦੀ ਸ਼ਨਾਖਤ 34 ਸਾਲ ਦੇ ਗੁਰਵਿੰਦਰ ਸਿੰਘ ਵਜੋਂ ਕੀਤੀ ਗਈ ਹੈ। ਗੁਰਵਿੰਦਰ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਪੇ, ਪਤਨੀ ਅਤੇ 6 ਸਾਲ ਦਾ ਬੱਚਾ ਛੱਡ ਗਿਆ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਵੈਸਟਰਨ ਆਸਟ੍ਰੇਲੀਆ ਸੂਬੇ ਦੇ ਪਰਥ ਸ਼ਹਿਰ ਤੋਂ 170 ਕਿਲੋਮੀਟਰ ਉੱਤਰ ਪੂਰਬ ਵੱਲ ਸਥਿਤ ਲੇਕ ਨਿਨਾਨ ਇਲਾਕੇ ਵਿੱਚ ਗੁਰਵਿੰਦਰ ਸਿੰਘ ਦਾ ਟਰੱਕ ਬੇਕਾਬੂ ਹੋ ਕੇ ਇੱਕ ਦਰਖਤ ਵਿੱਚ ਜਾ ਵੱਜਾ ਅਤੇ ਉਹ ਮੌਕੇ ਤੇ ਹੀ ਦਮ ਤੋੜ ਗਿਆ। ਪੁਲਿਸ ਨੇ ਦੱਸਿਆ ਕਿ ਇੱਕ ਟਰੱਕ ਦੋ ਸੈਮੀ ਟ੍ਰੇਲਰਜ਼ ਨੂੰ ਟੋ ਕਰਕੇ ਲਿਜਾ ਰਿਹਾ ਸੀ, ਜਦੋਂ ਕਲਡਰਿੰਗ ਵੈਸਟ ਰੋਡ ਅਤੇ ਕਲਿਨਰੀ ਵੈਗਨ ਹਿਲਜ਼ ਰੋਡ ਤੇ ਹਾਦਸਾ ਵਾਪਰਿਆ। ਟੋ ਕੀਤੇ ਸੈਮੀ ਟਰੱਕ ਵਿੱਚ ਸਵਾਰ ਡਰਾਈਵਰ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਮੇਜਰ ਕ੍ਰੈਸ਼ ਇਨਵੈਸਟੀਗੇਟਰਜ਼ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਗਵਾਹਾਂ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਦੂਜੇ ਪਾਸੇ ਗੁਰਵਿੰਦਰ ਸਿੰਘ ਦੀ ਪਤਨੀ ਮਨਿੰਦਰ ਕੌਰ ਵੱਲੋਂ GoFundMe page ਸਥਾਪਿਤ ਕਰਦਿਆਂ ਆਰਥਿਕ ਸਹਾਇਤਾ ਦੀ ਅਪੀਲ ਕੀਤੀ ਗਈ ਹੈ। ਗੁਰਵਿੰਦਰ ਸਿੰਘ ਦੇ ਦੋਸਤ ਉਸ ਨੂੰ ਪਿਆਰ ਨਾਲ ਸੋਢੀ ਕਹਿ ਕੇ ਬੁਲਾਉਂਦੇ, ਜੋ ਬੇਹੱਦ ਹਸਮੁਖ ਸੁਭਾਅ ਦਾ ਮਾਲਕ ਸੀ। ਮਨਿੰਦਰ ਕੌਰ ਨੇ ਅੱਗੇ ਕਿਹਾ ਕਿ ਗੁਰਵਿੰਦਰ ਕੌਰ ਉਹਨਾਂ ਦਾ ਪਤੀ ਹੀ ਨਹੀਂ, ਸਗੋਂ ਇੱਕ ਚੰਗਾ ਦੋਸਤ ਵੀ ਸੀ। 6 ਸਾਲ ਦਾ ਵਿਲੀਅਮਜੀਤ ਸਿੰਘ ਹੁਣ ਕਦੇ ਵੀ ਆਪਣੇ ਪਿਤਾ ਨੂੰ ਨਹੀਂ ਮਿਲ ਸਕੇਗਾ। ਜ਼ਿੰਦਗੀ ਵਿੱਚ ਅਚਨਚੇਤ ਆਏ ਇਸ ਭੂਚਾਲ ਨੇ ਪੂਰੇ ਪਰਿਵਾਰ ਨੂੰ ਖੇਰੂੰ ਖੇਰੂੰ ਕਰ ਦਿੱਤਾ ਹੈ ਅਤੇ ਸਾਰੇ ਜਾਣੇ ਆਪਣੇ ਆਪ ਨੂੰ ਸੰਭਾਲਣ ਦਾ ਯਤਨ ਕਰ ਰਹੇ ਨੇ। ਇਸ ਮੁਸ਼ਕਲ ਸਮੇਂ ਦੌਰਾਨ ਕਮਿਊਨਿਟੀ ਵੱਲੋਂ ਕੀਤੀ ਮਦਦ ਗੁਰਵਿੰਦਰ ਸਿੰਘ ਦੀਆਂ ਅੰਤਮ ਰਸਮਾਂ ਨੇਪਰੇ ਚਾੜ੍ਹਨ ਅਤੇ ਵਿਲੀਅਮਜੀਤ ਸਿੰਘ ਦੇ ਭਵਿੱਖ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਿੱਚ ਸਹਾਈ ਸਾਬਤ ਹੋਵੇਗੀ। Bureau report, Hamdard TV. ਸਤਿ ਸ਼੍ਰੀ ਅਕਾਲ। ਹਮਦਰਦ ਟੀਵੀ ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ।